ਸ਼ਾਂਤੀ ਅਤੇ ਭਾਈਚਾਰੇ ਦਾ ਸੰਦੇਸ਼ ਲੈ ਕੇ ਸੰਤ ਨਾਮਦੇਵ ਜੀ ਦੇ ਜਨਮ ਸਥਾਨ ਪੰਢਰਪੁਰ ਮਹਾਰਾਸ਼ਟਰ ਤੋਂ ਚੱਲੀ ਪਵਿੱਤਰ ਯਾਤਰਾ ਭਾਰਤ ਦੇ ਵੱਖ-ਵੱਖ ਸ਼ਹਿਰਾਂ ਵਿੱਚ ਦੀ ਹੁੰਦੀ ਹੋਈ ਕੱਲ ਰਾਤੀ ਬੁਢਲਾਡਾ ਦੇ ਨਾਮਦੇਵ ਭਵਨ ਵਿਖੇ ਪਹੁੰਚੀ। ਰਾਤ ਦੇ ਠਹਿਰਾਓ ਤੋਂ ਬਾਅਦ ਅੱਜ ਸੂਬਾ ਕੁਮਾਨ ਸਾਹਿਬ ਵਾਇਆ ਪਟਿਆਲਾ ਲਈ ਰਵਾਨਾ ਹੋਈ। ਅੱਜ ਰਵਾਨਗੀ ਮੌਕੇ ਹਲਕਾ ਵਿਧਾਇਕ ਪ੍ਰਿੰਸੀਪਲ ਬੁੱਧ ਰਾਮ ਅਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਸਤੀਸ਼ ਸਿੰਗਲਾ ਤੋਂ ਇਲਾਵਾ ਹਾਕਮ ਸਿੰਘ, ਬਲਵੀਰ ਸਿੰਘ, ਹਰਦਿਆਲ ਸਿੰਘ, ਸੰਤਾ ਸਿੰਘ ਅਤੇ ਹਰਮੇਲ ਸਿੰਘ ਵੱਲੋਂ ਆਈਆਂ ਸੰਗਤਾਂ ਦਾ ਗਰਮਜੋਸ਼ੀ ਨਾਲ ਸਵਾਗਤ ਕਰਨ ਤੇ ਇਹ ਯਾਤਰਾ ਅੱਗੇ ਰਵਾਨਾ ਹੋਈ।
ਅੱਜ ਸਾਡਾ ਬੁਢਲਾਡਾ ਦੀ ਧਰਤੀ, ਅਸੀਂ ਭਾਗਸ਼ਾਲੀ ਲੋਕ ਹਾਂ ਜਿਨ੍ਹਾਂ ਨੂੰ ਸੰਤ ਸ਼੍ਰੋਮਣੀ ਸੰਤ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੀਆਂ ਜਿਹੜੇ ਖੜਾਵਾਂ ਸੀਆਂ, ਪਦ ਚਰਨ ਕਹਿੰਦੇ ਨੇ, ਉਹ ਸਾਡੇ ਪੰਢਰਪੁਰ ਦੇ ਸਾਡੇ ਜਿਹੜੇ ਉੱਥੋਂ ਦੇ ਸੇਵਕ ਨੇ ਬਾਬਾ ਨਾਮਦੇਵ ਜੀ ਦੇ, ਉਹ ਲੈ ਕੇ ਆਏ ਨੇ। ਇਹ ਹਰ ਸਾਲ ਕਿਤੇ ਯਾਤਰਾ, ਸਾਈਕਲ ਯਾਤਰਾ ਕਰਦੇ ਹੈ, ਕਿਤੇ ਕੋਈ ਹੋਰ ਯਾਤਰਾ ਕਰਦੇ ਹੈ, ਜਿਸ ਕਰਕੇ ਮੈਂ ਇਹਨਾਂ ਦੀ ਭਗਤੀ, ਇਹਨਾਂ ਦੀ ਮਤਲਬ ਇੱਕ ਦ੍ਰਿੜ ਸੰਕਲਪ ਨਾਮਦੇਵ ਜੀ ਨਾਲ ਉਹ ਸਾਨੂੰ ਦਰਸਾਉਂਦਾ ਹੈ। ਸੋ ਅਸੀਂ ਕੁਝ ਦਿਨ ਪਹਿਲਾਂ ਭਗਤ ਨਾਮਦੇਵ ਜੀ ਦਾ ਜਿਹੜੇ ਜਨਮ ਦਿਹਾੜਾ ਮਨਾ ਕੇ ਹਟੇ ਹਾਂ, ਸੋ ਅੱਜ ਫਿਰ ਇਹ ਆਏ ਨੇ। ਇਹਨਾਂ ਨੇ ਅੱਜ ਬੜਾ ਮਤਲਬ ਸਾਡਾ ਜੋ ਉਮਰ ਦਿਖਾ ਗਈ ਬਾਬਾ ਨਾਮਦੇਵ ਦੀਆਂ ਜਿਹੜੇ ਖੜਾਵਾਂ ਸੀਆਂ, ਜਿਸ ਨੂੰ ਇਹਨਾਂ ਦੀ ਭਾਸ਼ਾ ਦੇ ਵਿੱਚ ਖਸ਼ੋਰ ਕਹਿੰਦੇ ਆ, ਅਸੀਂ ਪੰਜਾਬੀ ਖੜਾਵਾਂ ਕਹਿੰਦੇ ਆ। ਸੋ ਉਹ ਅਸੀਂ ਭਾਗਸ਼ਾਲੀ ਲੋਕਾਂ ਕੇ ਅੱਜ ਦਰਸ਼ਨ ਕੀਤੇ ਸਾਰਿਆਂ ਨੇ। ਬਹੁਤ ਬੀਠਲ ਨੇ ਭਾਈ ਇਹ ਜਿਹਦੀ ਬਾਣੀ ਲਿਖਿਆ ਇਬੇ ਬੀਠਲ ਉਬਰ ਬੀਠਲ, ਵੀ ਸਾਰੇ ਦੇ ਸੰਸਾਰ ਦੇ ਵਿੱਚ ਜੋ ਬੀਠਲ ਇੱਕ ਰੱਬ ਦਾ ਰੂਪ ਰੱਖਿਆ ਹੈ, ਉਹ ਸਾਰਾ ਇਹ ਬੀਠਲ ਇਹ ਸੰਤ ਨੇ, ਆਹ ਸਾਰੇ ਸੰਤ ਨਾਮਦੇਵ ਨੇ, ਸਭ ਇਹਨਾਂ ਦੇ ਪੁੱਤਰ ਨੇ, ਬਾਲਕ ਨੇ, ਸੇਵਕ ਨੇ। ਇਸ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਆਪਾਂ ਸੰਤ ਬੀਠਲ ਦੇ ਦਰਸ਼ਨ ਕਰ ਰਹੇ ਹਾਂ।
ਜੋ ਅੱਜ ਗੁਰੂ ਨਾਮਦੇਵ ਜੀ ਦੇ ਸ- ਸੰਦਰਭ ਦੇ ਵਿੱਚ ਜੋ ਸਾਡੇ ਮਹਾਰਾਸ਼ਟਰ ਤੋਂ, ਵੰਡਰਫੁਲ ਤੋਂ ਇਹ ਸਾਰੇ ਭਗਤ ਆਏ ਨੇ, ਇਹਨਾਂ ਦਾ ਇੱਥੇ ਬਹੁਤ ਸਵਾਗਤ ਹੈ। ਜੋ ਖੜਾਵਾਂ ਨੇਗੀਆਂ, ਜੋ ਬਾਬਾ ਨਾਮਦੇਵ ਨੇ ਪਹਿਨੀਆਂ ਸੀਗੀਆਂ, ਉਹ ਅੱਜ ਬੁਢਲਾਡਾ ਦੇ ਵਿੱਚ ਆਈਆਂ ਨੇ। ਇਹਨਾਂ ਦੇ ਨਾਲ ਬੁਢਲਾਡਾ ਨਗਰੀ ਪਵਿੱਤਰ ਹੋਈ ਹੈ ਤੇ ਸਾਨ- ਅਸੀਂ ਬਹੁਤ ਭਾਗਸ਼ਾਲੀ ਲੋਕ ਹੈ ਜਿਹੜੇ ਨੇ ਅੱਜ ਇਹਨਾਂ ਖੜਾਵਾਂ ਦੇ ਦਰਸ਼ਨ ਕੀਤੇ ਨੇ। ਇਹਦੇ ਵਿੱਚ ਸਾਡੇ ਐਮਐਲਏ ਸਾਹਿਬ ਪ੍ਰਿੰਸੀਪਲ ਬੁੱਧਰਾਮ ਜੀ ਵੀ ਆਏ ਨੇਗੇ। ਅੱਜ ਸਾਰੇ ਸਾਡੇ ਬੁਢਲਾਡੇ ਦੇ ਜਿੰਨੇ ਭਗਤ ਨੇ ਨਾਮਦੇਵ ਦੇ, ਉਹਨਾਂ ਨੇ ਆ ਕੇ ਖੜਾਵਾਂ ਦੇ ਦਰਸ਼ਨ ਕੀਤੇ ਨੇ। ਸਾਨੂੰ ਇਹ ਬਹੁਤ ਵੱਡਾ ਅੱਜ ਦਿਨ ਹੈਗਾ ਇਹਨਾਂ ਦਾ, ਲੋਕਾਂ ਦਾ, ਜਿਹੜੇ ਏਡੀ ਦੂਰੋਂ ਆ ਕੇ ਸਾਰੇ ਪੰਜਾਬ ਦੇ ਵਿੱਚ ਆ ਕੇ ਇਹ ਲੋਕਾਂ ਨੂੰ ਦਰਸ਼ਨ ਕਰਾ ਰਹੇ ਨੇ। ਇਹਨਾਂ ਦਾ ਇੱਥੇ ਬਹੁਤ ਬਹੁਤ ਸਵਾਗਤ ਹੈ, ਬਹੁਤ ਬਹੁਤ ਧੰਨਵਾਦ ਹੈ। ਸਾਰੇ ਜਿੰਨੇ ਵੀ ਨਾਮਦੇਵ ਦੇ ਭਗਤ ਨੇਗੇ, ਉਹਨਾਂ ਦਾ ਉਰੇ ਬਹੁਤ ਸਵਾਗਤ ਹੈ ਤੇ ਬਹੁਤ ਬਹੁਤ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸੰਤ ਬੀਠਲ।
ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਬੁਢਲਾਡਾ ਸ਼ਹਿਰ ਜਾਂ ਇਲਾਕਾ ਨਿਵਾਸੀ ਸ਼੍ਰੋਮਣੀ ਭਗਤ ਬਾਬਾ ਨਾਮਦੇਵ ਦੇ ਸਾਰੇ ਭਗਤ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਸੇਵਕ ਸੇਵਾਦਾਰ, ਜਿਨ੍ਹਾਂ ਨੇ ਇਹ ਚੌਥੀ ਰਥ ਯਾਤਰਾ ਜੋ ਆਈ ਹੈ, ਉਹਦੇ ਮੁਤਾਬਕ ਸਾਨੂੰ ਪਹਿਲੀ ਯਾਤਰਾ ਤੋਂ ਬੜਾ ਉਤਸ਼ਾਹ ਹੋਇਆ ਸੀ। ਇਸ ਕਰਕੇ ਤਿੰਨ ਯਾਤਰਾਵਾਂ ਪਹਿਲਾਂ ਆ ਚੁੱਕੀਆਂ ਨੇ, ਚੌਥੀ ਆਪਣਾ ਹੁਣ ਆਈ ਹੈ। ਇਹਦੇ ਮੁਤਾਬਕ ਇਹਨਾਂ ਤੋਂ ਅਸੀਂ ਕੁਝ ਗੱਲਾਂ ਤੋਂ ਜਾਣੂ ਹੋਏ ਹਾਂ। ਇਹਨਾਂ ਨੇ ਬਹੁਤ ਹੀ ਬੁਢਲਾਡੇ ਦਾ ਸਤਿਕਾਰ ਕੀਤਾ ਹੈ, ਬੁਢਲਾਡੇ ਦੀ ਸੰਗਤ ਦਾ ਸਤਿਕਾਰ ਕੀਤਾ ਹੈ। ਇਸ ਕਰਕੇ ਅਸੀਂ ਜਿਹੜੀ ਸੰਗਤ ਆਈ ਹੈ ਉੱਥੋਂ, ਉਹਦਾ ਪਹਿਲਾਂ ਹੀ ਅਸੀਂ ਮੀਟਿੰਗ ਕਰਕੇ ਸੋਚ ਲੈਂਦੇ ਹਾਂ ਵੀ ਕੋਈ ਕਮੀ ਨਾ ਰਹਿ ਜੇ ਕਿਸੇ ਕੰਮ ਦੀ। ਕਮੀ ਰਹਿਣ ਵੀ ਨਹੀਂ ਦਿੰਦੇ। ਬੱਚੇ ਬੜੇ ਸਿਆਣੇ ਨੇ, ਸੇਵਾਦਾਰ ਬੜੇ ਸਿਆਣੇ ਨੇ। ਇਸ ਕਰਕੇ ਅੱਜ ਜੋ ਇਹਨਾਂ ਦਾ ਸਵਾਗਤ ਹੋਇਆ ਹੈ, ਉਹਦੇ ਮੁਤਾਬਕ ਸਾਡੇ ਸਤੀਸ਼ ਕੁਮਾਰ ਜੀ, ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਬੁਢਲਾਡਾ, ਅਤੇ ਸਾਡੇ ਬਹੁਤ ਹੀ ਮੌਜੂਦਾ ਐਮਐਲਏ ਪ੍ਰਿੰਸੀਪਲ ਬੁੱਧ ਰਾਮ ਜੀ, ਜਿਹੜੇ ਕਿ ਆਏ ਵਾਰ ਇੱਥੇ ਦਰਸ਼ਨ ਕਰਦੇ ਨੇ ਅਤੇ ਆ ਕੇ ਸੰਬੋਧਨ ਕਰਦੇ ਨੇ, ਸੋ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਆਈ ਹੋਈ ਸਾਰੀ ਸੰਗਤ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਹੀ ਹਰ ਸਾਲ ਸੇਵਾ ਹੁੰਦੀ ਰਹੇ, ਆਪਾਂ ਸੇਵਾ ਕਰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼੍ਰੋਮਣੀ ਭਗਤ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਮਹਾਰਾਸ਼ਟਰ ਤੋਂ ਸੰਗਤ ਸਾਈਕਲਾਂ ਤੇ ਚੱਲ ਕੇ ਗੁਜਰਾਤ, ਰਾਜਸਥਾਨ, ਹਰਿਆਣਾ, ਪੰਜਾਬ ਦੇ ਵਿੱਚ ਬੁਢਲਾਡਾ ਸ਼ਹਿਰ ਦੇ ਵਿੱਚ ਪਹੁੰਚੇ ਹੈ। ਲਗਭਗ ਸੱਤਰ ਤੋਂ ਅੱਸੀ ਸੱਤਰ ਤੋਂ ਅੱਸੀ ਜਿਹੜੇ ਸਾਈਕਲਿਸਟ ਹੈ, ਉਹ ਸਾਡੇ ਕੋਲ ਇੱਥੇ ਰਾਤ ਠਹਿਰੇ ਹੈ। ਪਹਿਲਾਂ ਤਾਂ ਵਧਾਈ ਦੀ ਪਾਤਰ ਸਮੁੱਚੀ ਬੁਢਲਾਡੇ ਦੀ ਸੰਗਤ ਹੈ, ਜਿਨ੍ਹਾਂ ਨੇ ਬਹੁਤ ਹੀ ਵਧੀਆ ਰਹਿਣ ਦੇ, ਖਾਣ ਪੀਣ ਦੇ ਪ੍ਰਬੰਧ ਕੀਤੇ। ਹੁਣ ਇਹ ਸਮੁੱਚੀ ਸੰਗਤ ਇੱਥੋਂ ਚੱਲ ਕੇ ਪਟਿਆਲਾ ਜਾਊਗੀ ਤੇ ਤੀਹ ਦਿਨਾਂ ਦਾ ਇਹਨਾਂ ਦਾ ਸਫ਼ਰ ਹੈ। ਬਾਬਾ ਨਾਮਦੇਵ ਜੀ ਦੇ ਜਨਮ ਦਿਨ ਸਥਾਨ ਪੰਢਰਪੁਰ ਤੋਂ ਸੰਗਤ ਚੱਲ ਕੇ, ਔਰ ਇੱਕ ਬੜੀ ਖੁਸ਼ੀ ਦੀ ਗੱਲ ਹੈ ਮੈਂ ਸਾਡੇ ਜ਼ਿਲ੍ਹੇ ਵਾਸਤੇ, ਸਾਡੇ ਪੰਜਾਬੀਆਂ ਵਾਸਤੇ ਵੀ ਜਿੰਨੇ ਵੀ ਸਾਈਕਲਿਸਟ ਪਹੁੰਚੇ ਆ, ਕਿਸੇ ਦੇ ਕੋਈ ਇਸ ਤਰ੍ਹਾਂ ਵਾਧੂ ਮਾਸ ਨਹੀਂ, ਸਾਰੇ ਫਿੱਟ ਹੈ, ਬਿਲਕੁਲ ਫਿੱਟ ਫਾਰ ਨੇ। ਸਾਰਿਆਂ ਨੂੰ ਮੈਂ ਬੇਨਤੀ ਕਰਦਾ ਪੰਜ- ਸਾਡੇ ਬੁਢਲਾਡਾ ਹਲਕੇ ਦੇ ਲੋਕਾਂ ਨੂੰ, ਇਲਾਕਾ ਨਿਵਾਸੀਆਂ ਨੂੰ ਕਿ ਵੱਧ ਤੋਂ ਵੱਧ ਸਾਈਕਲ ਚਲਾਓ, ਸਿਹਤ ਬਣਾਓ, ਨਸ਼ੇ ਛੱਡੋ, ਕੋਹੜ ਵੱਢੋ। ਆਪਾਂ ਇਹਨਾਂ ਤੋਂ ਸਿੱਖੋ। ਸੱਤਰ ਸੱਤਰ ਸਾਲ ਦੀਆਂ ਸ਼ਖਸੀਅਤਾਂ ਸਾਡੇ ਕੋਲੇ ਪਹੁੰਚੀਆਂ ਨੇ ਮਹਾਰਾਸ਼ਟਰ ਤੋਂ ਚੱਲ ਕੇ, ਇੱਕ ਮਹੀਨੇ ਦੇ ਵਿੱਚ ਇਹ ਦੁਬਾਰਾ ਜਨਮ ਸਥਾਨ ਤੇ ਪਹੁੰਚਣਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਸਾਡੀ ਸਮੁੱਚੀ ਬੁਢਲਾਡਾ ਦੀ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।